ਜੋਰਾਂ ਸ਼ੋਰਾਂ ਨਾਲ ਆ ਰਹੇ ਆ ਸਾਰੇ ਹੀ।
ਅੱਛਾ ਜੀ।
ਹਾਂਜੀ, ਤੇ ਵੈਸੇ ਜਿੱਥੋਂ ਤੱਕ ਹੈਗਾ ਵਾ ਕਿ ਸ਼ਾਇਦ ਇਹ ਕਿ ਸੀਟ ਲੈ ਜਾਣਗੇ।
ਕਿਹੜੇ ਭਾਈ ਅੰਮ੍ਰਿਤਪਾਲ ਸਿੰਘ ਲੈ ਜਾਣਗੇ?
ਹਾਂਜੀ, ਭਾਈ ਅੰਮ੍ਰਿਤਪਾਲ ਸਿੰਘ ਜੀ।
ਅੱਛਾ ਜੀ।
ਹਾਂਜੀ।
ਕਿਵੇਂ ਦੇ ਤੁਹਾਨੂੰ ਲੱਗਦਾ ਵੀ ਪੂਰਾ ਜ਼ੋਰ ਹੈ ਉਹਨਾਂ ਦਾ ਜਾਂ ਕਿਵੇਂ ਦੇ ਵਿਅਕਤੀ ਕਿਵੇਂ ਦੇ ਲੱਗਦੇ ਨੇ ਤੁਹਾਨੂੰ?
ਹਾਂਜੀ, ਆਪਣੇ ਕੋ ਗਾਹਕ ਆਉਂਦੇ ਆ ਜਿੰਨੇ ਵੀ, ਤੇ ਇਹੋ ਹੀ ਚਰਚਾ ਹੁੰਦੀ ਸਾਰੇ, ਭਾਈ ਅਮਰਤ ਸਿੰਘ ਦਾ ਸਾਥ ਦਿਓ।
ਹੂੰ। ਅੱਛਾ ਜੀ।
ਹਾਂਜੀ, ਨਾਲ ਖੜੇ ਹੋ ਉਹਨਾਂ ਦੇ।
ਮੇਰੀ ਪਰਸਨਲ ਸਲਾਹ ਯਾਰ, ਜੇ ਅਗਰ ਕੋਈ ਕਿਸੇ ਤੋਂ ਰੋਕਦਾ ਹੈ ਕਿਸੇ ਨੂੰ ਨਸ਼ੇ ਤੋਂ, ਧੀ ਦੇ ਪੁੱਤ ਨੂੰ ਆਪਣੇ ਬਚਾਉਂਦਾ ਹੈ ਵੀ ਚੱਲ ਤੂੰ ਪੁੱਤ ਨਸ਼ਾ ਨਾ ਕਰ, ਤੂੰ ਕੋਈ ਚੰਗਾ ਕੰਮ ਕਰ, ਪੰਜਾਬ 'ਚ ਜੰਮਿਆ ਤੇ ਪੰਜਾਬ ਦਾ ਬਣ ਕੇ ਰਹਿ, ਪੰਜਾਬ ਦਾ ਪੁੱਤ ਬਣ, ਤੇ ਮੈਨੂੰ ਲੱਗਦਾ ਅੰਮ੍ਰਿਤਪਾਲ ਨੂੰ ਮੈਂ ਵੋਟ ਪਾਉਂਗਾ।
ਹੂੰ ਹੂੰ।
ਸੋਚੋ ਸਮਝੋ ਸਾਰੇ ਹਰੇਕ ਬੰਦੇ ਲਈ ਕਿ ਉਹਦਾ ਕਿੱਦਾਂ ਦਾ ਸੁਭਾਅ ਆ। ਆਪਾਂ ਨੂੰ ਖਾਣ ਵਾਲਾ ਤਾਂ ਨਹੀਂ, ਭਾਵੇਂ ਫਿਊਚਰ 'ਚ ਹੀ ਕਿਉਂ ਨਾ ਹੋਵੇ, ਜੇ ਕੋਈ ਬਚਾਅ ਕਰ ਰਿਹਾ ਆਪਣਾ ਤੇ ਮੈਨੂੰ ਲੱਗਦਾ ਕਿ ਉਹਨੂੰ ਸਪੋਰਟ ਕਰਨੀ ਚਾਹੀਦੀ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਵੀ ਮੇਰੇ ਵੀਰ ਭਰਾ ਸੱਜਣ ਦੇਖ ਰਹੇ ਆ, ਉਹ ਜ਼ਰੂਰ ਚੰਗੇ ਨੂੰ ਚੰਗਾ ਕਿਹੋ। ਇਸ ਤਰ੍ਹਾਂ ਮੈਨੂੰ ਵਧੀਆ ਲੱਗਦਾ ਵੀ ਭਾਈ ਸਾਹਿਬ ਕੰਮ ਤੋਂ ਮਾੜੇ ਕੰਮ ਨੂੰ ਮਨਾ ਕਰਦੇ ਆ। ਆਪ ਵੀ ਦੇਖੋ ਸਾਡੇ ਵਰਗੇ ਹੀ ਸੀ ਪਹਿਲਾਂ ਵੀ, ਠੀਕ ਆ, ਬਾਅਦ ਵਿੱਚ ਜਦੋਂ ਸਮੱਤ ਆਈ, ਵਧੀਆ ਗੱਲ ਆ, ਪੂਰੀ ਸਪੋਰਟ ਕਰਾਂਗੇ, ਕੋਈ ਹੈ ਨਹੀਂ ਇਹਦੀ ਦੀ। ਹਾਂਜੀ।
ਖਡੂਰ ਸਾਹਿਬ ਹਲਕੇ ਦੇ ਵਿੱਚ ਖੜੇ ਆ ਤੇ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ ਤੇ ਇੱਥੇ ਦੇ ਸਮੀਕਰਨ ਜਾਣਾਂਗੇ ਆਮ ਜਨਤਾ ਤੋਂ ਕਿ ਕਿਹੜੀ ਪਾਰਟੀ ਇੱਥੇ ਜਿੱਤ ਪ੍ਰਾਪਤ ਕਰੂਗੀ, ਭਾਈ ਅੰਮ੍ਰਿਤਪਾਲ ਸਿੰਘ ਦਾ ਇੱਥੇ ਕਿੰਨਾ ਕੁ ਜ਼ੋਰ ਹੈ। ਸਤਿ ਸ਼੍ਰੀ ਅਕਾਲ ਵੀਰ ਜੀ। ਇੱਥੇ ਕਿੰਨਾ ਕੁ ਜ਼ੋਰ ਹੈ ਜੀ, ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ, ਤੁਹਾਨੂੰ ਕਿਵੇਂ ਲੱਗ ਰਿਹਾ ਹੈ?
ਭਾਜੀ ਹਜੇ ਤੇ ਕਾਫੀ ਯਾਨੀ ਕਿ ਜੋਰਾਂ ਸ਼ੋਰਾਂ ਨਾਲ ਆ ਰਹੇ ਆ ਸਾਰੇ ਹੀ।
ਅੱਛਾ ਜੀ।
ਹਾਂਜੀ, ਤੇ ਵੈਸੇ ਜਿੱਥੋਂ ਤੱਕ ਹੈਗਾ ਵਾ ਕਿ ਸ਼ਾਇਦ ਇਹ ਕਿ ਸੀਟ ਲੈ ਜਾਣਗੇ।
ਕਿਹੜੇ ਭਾਈ ਅੰਮ੍ਰਿਤਪਾਲ ਸਿੰਘ ਲੈ ਜਾਣਗੇ?
ਹਾਂਜੀ, ਭਾਈ ਅੰਮ੍ਰਿਤਪਾਲ ਸਿੰਘ ਜੀ।
ਅੱਛਾ ਜੀ।
ਹਾਂਜੀ।
ਕਿਵੇਂ ਦੇ ਤੁਹਾਨੂੰ ਲੱਗਦਾ ਵੀ ਪੂਰਾ ਜ਼ੋਰ ਹੈ ਉਹਨਾਂ ਦਾ ਜਾਂ ਕਿਵੇਂ ਦੇ ਵਿਅਕਤੀ ਕਿਵੇਂ ਦੇ ਲੱਗਦੇ ਨੇ ਤੁਹਾਨੂੰ?
ਹਾਂਜੀ, ਆਪਣੇ ਕੋ ਗਾਹਕ ਆਉਂਦੇ ਆ ਜਿੰਨੇ ਵੀ, ਤੇ ਇਹੋ ਹੀ ਚਰਚਾ ਹੁੰਦੀ ਸਾਰੇ।
ਹੂੰ। ਅੱਛਾ ਜੀ।
ਹਾਂਜੀ,
ਕੀ ਕਹਿੰਦੇ ਨੇ ਆਮ?
ਬਸ ਇਹੋ ਕਹਿੰਦੇ ਕਿ ਭਾਈ ਅਮਰਤ ਸਿੰਘ ਦਾ ਸਾਥ ਦਿਓ।
ਅੱਛਾ ਜੀ।
ਹਾਂਜੀ, ਨਾਲ ਖੜੇ ਹੋ ਉਹਨਾਂ ਦੇ।
ਪੂਰਾ ਜ਼ੋਰ ਤਨੋਂ ਮਨੋਂ ਸਾਰਾ ਕੁਝ ਜ਼ੋਰ ਲਾਇਆ ਪਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਤੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਅਸੀਂ ਤਾਂ ਇਹ ਕਹਿਣਾ ਚਾਹਾਂਗੇ ਜਨਤਾ ਨੂੰ ਕਿ ਖੁਦ ਚੱਲਣ ਨਾਲ ਸਾਰੇ ਹਾਂਜੀ, ਸੰਯੋਗ ਦੇਣ ਉਹਨਾਂ ਨੂੰ।
ਭਾਈ ਅੰਮ੍ਰਿਤਪਾਲ ਸਿੰਘ। ਅੱਛਾ ਜੀ, ਠੀਕ ਹੈ ਜੀ।
ਜੀ।
ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਜਾਂਦੇ ਨੇ ਤਾਂ ਤੁਸੀਂ ਕੀ ਇੱਥੇ ਬਦਲਾਅ ਕੀ ਦੇਖਣਾ ਚਾਹੋਗੇ?
ਭਾਜੀ ਇੰਨਾ ਨਹੀਂ ਆਪਾਂ ਕਹਿ ਸਕਦੇ ਗਾਂਹ ਦਾ, ਕਿਉਂਕਿ ਤੁਹਾਨੂੰ ਪਤਾ ਇੱਕ ਅਨਪੜ੍ਹ ਬੰਦਾ ਵਾ, ਥੋੜ੍ਹਾ ਪੜ੍ਹਿਆ ਲਿਖਿਆ ਹੋਵੇ ਹੋਰ ਗੱਲ ਹੋ ਜਾਂਦੀ ਆ।
ਨਹੀਂ, ਫੇਰ ਵੀ।
ਠੀਕ ਨਹੀਂ?
ਠੀਕ ਹੈ ਵੀਰ ਜੀ, ਧੰਨਵਾਦ।
ਧੰਨਵਾਦ।
ਸਾਹਿਬ ਹਲਕੇ ਦੇ ਵਿੱਚ ਖੜੇ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਇੱਥੋਂ ਚੋਣ ਲੜ ਰਹੇ ਨੇ ਤੇ ਆਪਾਂ ਆਮ ਜਨਤਾ ਦੀ ਰਾਏ ਸੁਣਾਂਗੇ ਕਿ ਉਹ ਕੀ ਐਕਸੈਪਟ ਕਰਦੇ ਨੇ, ਕਿਹਨੂੰ ਸਪੋਰਟ ਕਰਨਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਕਿਹੜੇ ਨੂੰ ਮਤਲਬ ਕਿਹੜੇ ਐਮਪੀ ਨੂੰ ਚੁਣਨਾ ਚਾਹੋਗੇ ਉਰੇ?
ਮੇਰੀ ਪਰਸਨਲ ਸਲਾਹ ਯਾਰ, ਜੇ ਅਗਰ ਕੋਈ ਕਿਸੇ ਤੋਂ ਰੋਕਦਾ ਹੈ ਕਿਸੇ ਨੂੰ ਨਸ਼ੇ ਤੋਂ, ਧੀ ਦੇ ਪੁੱਤ ਨੂੰ ਆਪਾਂ ਨੂੰ ਬਚਾਉਂਦਾ ਹੈ ਵੀ ਚੱਲ ਤੂੰ ਪੁੱਤ ਨਸ਼ਾ ਨਾ ਕਰ, ਤੂੰ ਕੋਈ ਚੰਗਾ ਕੰਮ ਕਰ, ਪੰਜਾਬ 'ਚ ਜੰਮਿਆ ਤੇ ਪੰਜਾਬ ਦਾ ਬਣ ਕੇ ਰਹਿ, ਪੰਜਾਬ ਦਾ ਪੁੱਤ ਬਣ, ਤੇ ਮੈਨੂੰ ਲੱਗਦਾ ਅੰਮ੍ਰਿਤਪਾਲ ਨੂੰ ਮੈਂ ਵੋਟ ਪਾਊਂਗਾ।
ਹੂੰ ਹੂੰ ਅੱਛਾ ਜੀ, ਤੁਸੀਂ ਮਤਲਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀਰ ਸਪੋਰਟ ਕਰਨਗੇ।
ਹਾਂਜੀ, ਬਿਲਕੁਲ।
ਤੇ ਹੋਰ ਉਹਨਾਂ ਬਾਰੇ ਕੀ ਤੁਸੀਂ ਮਤਲਬ ਕਿ ਹੋਰ ਅਬਜ਼ਰਵ ਕਰਿਆ?
ਦੇਖੋ, ਪਰਸਨਲੀ ਕਦੀ ਮਿਲਣ ਦਾ ਮੌਕਾ ਤਾਂ ਨਹੀਂ ਮਿਲਿਆ, ਪਰ ਅਬਜ਼ਰਵੇਸ਼ਨ ਇਹੀ ਆ ਕਿ ਠੀਕ ਹੈ, ਆਪਾਂ ਕਿਸੇ ਨੂੰ ਇੱਦਾਂ ਨਹੀਂ ਹੈ ਕਿ ਸਾਡੇ 'ਚ ਕਮੀਆਂ ਨਹੀਂ ਗੀਆਂ, ਪਰ ਜੇ ਕੋਈ ਮੈਨੂੰ ਆ ਕੇ ਕਵੇ ਵੀ ਚੱਲ ਯਾਰ ਪ੍ਰੀਤ ਸਿੰਘ ਆਹ ਕੰਮ ਨਾ ਕਰ, ਮਾੜਾ ਤੇਰੇ 'ਚ ਜਿਹੜੀ ਇਹ ਚੀਜ਼, ਤੇ ਉਹਨੂੰ ਨਾ ਕਰ, ਤੇ ਉਹ ਵਧੀਆ ਮੰਨਾਂਗੇ ਉਹਨੂੰ ਆਪਾਂ।
ਹੂੰ ਹੂੰ ਹੂੰ
ਜੇ ਤੁਸੀਂ ਮੇਰੇ ਕੋਲ ਅੱਜ ਆਓ ਕਹੇ ਚੱਲ ਯਾਰ ਸ਼ਰਾਬ ਪੀਏ ਸ਼ਰਾਬ ਪੀਏ, ਹੋ ਸਕਦਾ ਤੁਸੀਂ ਮੇਰੇ ਦੋਸਤ ਹੀ ਕਿਉਂ ਨਾ ਹੋਵੋ, ਪਰ ਇਹ ਅਗਰ ਮਾੜੀ ਆ ਤਾਂ ਮਾੜੀ ਆ ਨਾ, ਹਰੇਕ ਕਿਸੇ ਵੀ ਪੱਖ ਤੋਂ।
ਹੂੰ
ਇਸ ਤਰ੍ਹਾਂ ਮੈਨੂੰ ਵਧੀਆ ਲੱਗਦਾ ਵੀ ਭਾਈ ਸਾਹਿਬ ਕੰਮ ਤੋਂ ਮਾੜੇ ਕੰਮ ਨੂੰ ਮਨਾ ਕਰਦੇ ਆ। ਆਪ ਵੀ ਦੇਖੋ ਸਾਡੇ ਵਰਗੇ ਹੀ ਸੀ ਪਹਿਲਾਂ ਵੀ, ਠੀਕ ਆ, ਬਾਅਦ ਵਿੱਚ ਜਦੋਂ ਸਮੱਤ ਆਈ, ਵਧੀਆ ਗੱਲ ਆ, ਪੂਰੀ ਸਪੋਰਟ ਕਰਾਂਗੇ, ਕੋਈ ਹੈ ਨਹੀਂ ਇਹਦੀ ਦੀ। ਹਾਂਜੀ
ਮਤਲਬ ਹੋਰ ਆਪਣੇ ਮਿੱਤਰ ਮੇਲੀਆਂ ਨੂੰ ਵੀ ਕਹਿ ਦਿਓ ਵੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਮੇਰੇ ਸਾਰੇ ਆਪਣੇ, ਮੈਂ ਆਪਣੇ ਵੀ ਸੱਜਣਾ ਮਿੱਤਰਾਂ ਨੂੰ ਕਹਿਣਾ ਚਾਹੂੰਗਾ ਵੀ ਵੀਰ ਦੇਖੋ, ਸੋਚੋ ਸਮਝੋ ਸਾਰੇ ਹਰੇਕ ਬੰਦੇ ਲਈ ਕਿ ਉਹਦਾ ਕਿੱਦਾਂ ਦਾ ਸੁਭਾਅ ਆ। ਆਪਾਂ ਨੂੰ ਖਾਣ ਵਾਲਾ ਤਾਂ ਨਹੀਂ, ਭਾਵੇਂ ਫਿਊਚਰ 'ਚ ਹੀ ਕਿਉਂ ਨਾ ਹੋਵੇ, ਜੇ ਕੋਈ ਬਚਾਅ ਕਰ ਰਿਹਾ ਆਪਣਾ ਤੇ ਮੈਨੂੰ ਲੱਗਦਾ ਕਿ ਉਹਨੂੰ ਸਪੋਰਟ ਕਰਨੀ ਚਾਹੀਦੀ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਵੀ ਮੇਰੇ ਵੀਰ ਭਰਾ ਸੱਜਣ ਦੇਖ ਰਹੇ ਆ, ਉਹ ਜ਼ਰੂਰ ਚੰਗੇ ਨੂੰ ਚੰਗਾ ਕਿਹੋ।